ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। aamaadmiparty ਦੇ ਐਮਐਲਏ ਰਾਮਪੁਰਾ ਫੂਲ ਬਲਕਾਰ ਸਿੱਧੂ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਕਿਉਂ ਉਹਨਾਂ ਦੇ ਆਪ ਦੇ ਵਰਕਰ ਨਾਰਾਜ਼ ਹੋ ਜਾਂਦੇ ਨੇ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਹੋਵੇ, ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਕੀਤਾ ਹੋਵੇ, ਦਿਨ ਰਾਤ ਆਪਦੇ ਐਮਐਲਏ ਲਈ, ਦਿਨ ਰਾਤ ਆਪਦੇ ਐਮਐਲਏ ਲਈ ਇੱਕ ਕਰ ਦਿੱਤਾ ਹੋਵੇ, ਭੱਜਦੇ ਰਹਿੰਦੇ ਹੋਣ ਉਹਨਾਂ ਦੀ ਖਾਤਰ ਚੋਣ ਪ੍ਰਚਾਰ ਕਰਨ ਦੇ ਲਈ, ਫਿਰ ਵੀ ਐਮਐਲਏਆਂ ਤੋਂ ਜਾਂ ਐਮਪੀਆਂ ਤੋਂ ਜਾਂ ਵਰਕਰ ਉਹਨਾਂ ਦੇ ਨਾਰਾਜ਼ ਕਿਉਂ ਹੋ ਜਾਂਦੇ ਨੇ? ਕਿਉਂ ਪਾਰਟੀ ਛੱਡਣ ਲਈ ਮਜਬੂਰ ਕੀਤੇ ਜਾਂਦੇ ਨੇ? ਕਿਉਂ ਆਮ ਵਰਕਰਾਂ ਦੇ ਨਾਲ ਹੀ ਧੱਕਾ ਕਿਉਂ ਹੁੰਦਾ? ਬਾਕੀ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਸੀਂ ਬਲਕਾਰ ਸਿੱਧੂ ਤੋਂ, ਐਮਐਲਏ ਤੋਂ ਕਿੰਨਾ ਕੁ ਖੁਸ਼ ਹੋ, ਜਾਂ ਉਹਨਾਂ ਨੇ ਕਿਹੜੇ-ਕਿਹੜੇ ਕੰਮ ਹੁਣ ਤੱਕ 2 ਸਾਲ ਦੀ ਸਰਕਾਰ ਦੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਆਪਦੇ ਹਲਕੇ ਦੇ ਵਿੱਚ ਕਿਹੜੇ-ਕਿਹੜੇ ਕੰਮ ਕਰਾਏ ਨੇ। ਰਾਮਪੁਰਾ ਫੂਲ ਦੇ ਵਿੱਚ ਦੱਸ ਸਕਦੇ ਹੋ ਕਿ ਉਹਨਾਂ ਨੇ ਕਿਹੜੇ-ਕਿਹੜੇ ਕੰਮ ਕਰਵਾਏ ਨੇ ਬਲਕਾਰ ਸਿੱਧੂ ਨੇ, ਜਾਂ ਜਿਹੜੇ ਕੰਮ ਨਹੀਂ ਕਰਵਾਏ, ਕਿਹੜੇ ਕੰਮ ਕਰਾਉਣੇ ਚਾਹੀਦੇ ਸੀ ਪਹਿਲਾਂ, ਕਿ ਜਾਂ ਜਿਹੜੇ ਕੰਮ ਦੀ ਹਜੇ ਜ਼ਰੂਰਤ ਨਹੀਂ ਸੀ ਉਹੋ ਜਿਹੇ ਕੰਮ ਬਲਕਾਰ ਸਿੱਧੂ ਨੇ ਕਰਾ ਦਿੱਤੇ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਗੱਲ ਕਰਦੇ ਹਾਂ ਕਿ ਵਰਕਰਾਂ ਦੇ ਨਾਲ ਹੀ ਧੱਕਾ ਕਿਉਂ ਹੁੰਦਾ, ਕਿਉਂ ਵਰਕਰ ਪਾਰਟੀ ਛੱਡਣ ਦੇ ਲਈ ਮਜਬੂਰ ਹੋ ਜਾਂਦੇ ਨੇ, ਕਿਉਂ ਇਹ ਆਪ ਐਮਐਲਏ ਭੁੱਲ ਜਾਂਦੇ ਨੇ ਕਿ ਭਾਈ ਇਹ ਉਹੀ ਵਰਕਰ ਨੇ ਜਿਹੜੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ ਕੰਮ ਕਰ ਰਹੇ ਸੀ, ਕਿ ਸਾਡੇ ਨਾਲੋਂ ਜ਼ਿਆਦਾ ਕੰਮ ਸਾਡੇ ਵਰਕਰ ਕਰਦੇ ਨੇ, ਫਿਰ ਵੀ ਵਰਕਰਾਂ ਨੂੰ ਹਮੇਸ਼ਾ ਨਿਰਾਸ਼ਾ ਕਿਉਂ ਹੁੰਦੀ ਹੈ? ਕਿਉਂ ਉਹਨਾਂ ਦੇ ਜੋ ਕੰਮ ਇੱਕ ਦੋ ਹੁੰਦੇ ਨੇ ਜਿਹਦੀ ਆਸ ਦੇ ਨਾਲ ਉਹ ਲਗਾਤਾਰ ਪ੍ਰਚਾਰ ਵੀ ਕਰਦੇ ਰਹਿੰਦੇ ਨੇ ਐਮਐਲਏ ਦਾ, ਉਹਨਾਂ ਦੀ ਮਦਦ ਵੀ ਕਰਦੇ ਰਹਿੰਦੇ ਨੇ, ਪਰ ਜਦੋਂ ਹੀ ਸਰਕਾਰ ਬਣ ਜਾਂਦੀ ਹੈ, ਜੋ ਐਮਐਲਏ ਬਣਦਾ, ਜੋ ਐਮਪੀ ਬਣਦਾ, ਉਹਦੇ ਹਾਵ ਭਾਵ ਥੋੜੇ ਟਾਈਮ ਬਾਅਦ ਬਦਲਣ ਲੱਗ ਜਾਂਦੇ ਨੇ।
ਵੋਟਾਂ ਤੋਂ ਪਹਿਲਾਂ ਤਾਂ ਵਰਕਰਾਂ ਨੂੰ ਦਿਨ ਦੇ ਵਿੱਚ ਘੱਟੋ ਘੱਟ 2, 3, 4 ਵਾਰੀ ਫੋਨ ਕਰਦੇ ਹੋਣਗੇ ਕਿ ਕਿਵੇਂ ਚੱਲ ਰਹੀ ਹੈ ਪੋਜੀਸ਼ਨ, ਕੀ ਗੱਲਬਾਤ ਆ, ਲੋਕੀ ਕਿੱਧਰ ਨੂੰ ਜਾ ਰਹੇ ਨੇ, ਕਿਸ ਤਰ੍ਹਾਂ ਦਾ ਮਾਹੌਲ ਆ, ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਕਰਦੇ ਨੇ। ਪਰ ਜਦੋਂ ਵੋਟਾਂ ਦੇ ਵਿੱਚ ਜਿੱਤ ਜਾਂਦੇ ਨੇ, ਫਿਰ ਥੋੜੇ ਟਾਈਮ ਬਾਅਦ ਉਹੀ ਵਰਕਰਾਂ ਦਾ ਫੋਨ ਚੱਕਣੋਂ ਹਟ ਜਾਂਦੇ ਨੇ, ਪਾਸਾ ਵੱਟਣ ਲੱਗ ਜਾਂਦੇ ਨੇ। ਜਿਹੜੇ ਨਵੇਂ ਵਰਕਰ ਫਿਰ ਹੋਰ ਜੋੜਦੇ ਆ, ਹੋਰ ਕਿਤੇ ਪਿੰਡੋਂ ਜੋੜਦੇ ਆ ਜਾਂ ਉਹੀ ਸ਼ਹਿਰ ਦੇ ਵਿੱਚੋਂ ਹੋਰ ਕੋਈ ਵਰਕਰ ਜੋੜਦੇ ਆ, ਫਿਰ ਉਹਨਾਂ ਦੇ ਨਾਲ ਰਲ ਕੇ ਫਿਰ ਉਹਨਾਂ ਨੂੰ ਕਹਿੰਦੇ ਆ ਕਿ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ, ਤੁਸੀਂ ਸਾਡੇ ਨਾਲ ਖੜੇ ਹੋ, ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਪੁਰਾਣੇ ਵਰਕਰਾਂ ਦਾ ਕੀ? ਫਿਰ ਪੁਰਾਣੇ ਵਰਕਰ ਪਾਰਟੀਆਂ ਕੋ ਛੱਡ ਦਿੰਦੇ ਨੇ, ਕੁਝ ਟਿਕਟਾਂ ਪਿੱਛੇ ਛੱਡ ਦਿੰਦੇ ਨੇ ਕਿ ਸਾਨੂੰ ਇਸ ਵਾਰ ਟਿਕਟ ਨਹੀਂ ਦਿੱਤੀ ਜਾਂ ਵਿਸ਼ਵਾਸ ਨਹੀਂ ਸੀ ਸਾਡੇ ਤੇ, ਕਿ ਜਦੋਂ ਲੋੜ ਹੁੰਦੀ ਆ ਉਦੋਂ ਤੁਸੀਂ ਵਰਤ ਲੈਂਦੇ ਹੋ, ਜਦੋਂ ਲੋੜ ਨਹੀਂ ਹੁੰਦੀ, ਵਰਕਰ ਨੂੰ ਲੋੜ ਪੈਂਦੀ ਆ, ਉਦੋਂ ਪਾਸਾ ਵੱਟਣ ਲੱਗ ਜਾਂਦੇ ਹੋ। ਬਲਕਾਰ ਸਿੱਧੂ ਤੋਂ ਕਿੰਨੇ ਕੁ ਖੁਸ਼ ਨੇ ਰਾਮਪੁਰਾ ਫੂਲ ਦੇ ਵਾਸੀ, ਜਿੰਨੇ ਹਲਕੇ ਲੱਗਦੇ ਨੇ, ਜਿੰਨੇ ਪਿੰਡ ਬਲਕਾਰ ਸਿੱਧੂ ਦੇ ਅੰਡਰ ਆਉਂਦੇ ਨੇ, ਉਹ ਦੱਸ ਸਕਦੇ ਨੇ ਕਿ ਬਲਕਾਰ ਸਿੱਧੂ ਦੀ ਕਾਰਜ ਜਿਹੜਾ ਕਾਲ ਤੋਂ ਕਿੰਨੇ ਕੁ ਖੁਸ਼ ਨੇ, ਕਿੰਨੇ ਕੁ ਉਹਨਾਂ ਨੇ ਕੰਮ ਕਰਵਾਏ ਨੇ ਜਾਂ ਕਿਹੜੇ ਕੰਮ ਹਜੇ ਨਹੀਂ ਕਰਵਾਏ, ਜਿਨ੍ਹਾਂ ਦੀ ਲੋੜ ਹੈ, ਉਹ ਕੰਮ ਹਜੇ ਤੱਕ ਨਹੀਂ ਕੀਤੇ ਗਏ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਜੇ ਚਾਹਿਆ ਤਾਂ ਬਲਕਾਰ ਸਿੱਧੂ ਜੀ ਨਾਲ ਇੰਟਰਵਿਊ ਵੀ ਜ਼ਰੂਰ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਜੀ ਆਹ ਸ਼ਿਕਾਇਤਾਂ ਨੇ, ਆਹ ਕੰਮ ਤੁਸੀਂ ਹਜੇ ਤੱਕ ਨਹੀਂ ਕੀਤੇ। ਇਸ ਲਈ ਬੇਨਤੀ ਹੈ, ਜਿਹੜੇ ਕੰਮ ਨਹੀਂ ਕੀਤੇ ਗਏ ਬਲਕਾਰ ਸਿੱਧੂ ਵੱਲੋਂ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਤਾਂ ਜੋ ਉਹਨਾਂ ਨੂੰ ਅਸੀਂ ਸਵਾਲ ਪੁੱਛ ਸਕੀਏ।